Massey ਪਚਾਨਵੇਂ ਸੌ ਟਰੈਕਟਰ ਬਈ, ਇਹਦੇ ਬਾਰੇ ਦੋ ਜਾਣਕਾਰੀ।
ਇਹ ਇਹ ਬਈ ਦੋ ਹਜ਼ਾਰ ਅਠਾਰਾਂ ਮਾਡਲ ਆ, ਨਾਲ ਦੀ ਟਾਇਰ ਨੇ ਇਹਦੇ।
ਤੇ ਖੜਾ ਗਾ ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ।
ਇਹ ਦੋ ਹਜ਼ਾਰ ਇੱਕੀ ਮਾਡਲ ਆ ਬਾਈ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਇੰਜਨ ਗੇਅਰ ਦੀ ਜੀ?
ਪੂਰਾ।
Arjun Tractor, ਪਹਿਲਾਂ ਤੁਸੀਂ Arjun Tractor ਦੀ ਲੁੱਕ ਵੇਖ ਸਕਦੇ ਹੋ। ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਤਿੰਨ ਨਵੇਂ ਸ਼ਾਨਦਾਰ ਟਰੈਕਟਰ ਲੈ ਕੇ ਆਵਾਂਗੇ ਤੇ ਪਹੁੰਚੇ ਆਪਾਂ ਅੱਜ ਬਾਈ ਸਤਨਾਮ ਜੀ ਕੋਲ। ਹੋਰ ਬਾਈ, ਸਤਿ ਸ੍ਰੀ ਅਕਾਲ।
ਕੀ ਹਾਲ ਆ ਬਈ? ਵਧੀਆ ਵਧੀਆ ਬਾਈ,
ਤੇ ਹੋਰ ਵਧੀਆ ਬਾਈ?
ਵਧੀਆ ਵਧੀਆ, ਪੂਰਾ ਬਾਬੇ ਦੀ ਕਿਰਪਾ।
ਤੇ ਬਾਈ ਕੋਲ ਇੱਧਰਲੇ ਪਾਸੇ ਟਰੈਕਟਰ ਖੜਾ ਗਾ Massey ਪਚਾਨਵੇਂ ਸੌ ਟਰੈਕਟਰ ਬਈ, ਇਹਦੇ ਬਾਰੇ ਦੋ ਜਾਣਕਾਰੀ।
ਇਹ ਇਹ ਬਈ ਦੋ ਹਜ਼ਾਰ ਅਠਾਰਾਂ ਮਾਡਲ ਆ, ਨਾਲ ਦੀ ਟਾਇਰ ਨੇ ਇਹਦੇ ਅੱਸੀ ਪਚਾਸੀ ਪੈਸੇ। ਸੋਹਣਾ ਟਰੈਕਟਰ ਆ ਵਧੀਆ,
ਠੀਕ ਹੈ ਜੀ। ਮਿੱਤਰ, ਤੁਸੀਂ ਵੇਖ ਸਕਦੇ ਹੋ ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਤੇ ਵਧੀਆ ਮੈਟ ਵਗੈਰਾ ਵਿਛੇ ਹੋਇਆ, ਤੁਸੀਂ ਵੇਖ ਸਕਦੇ ਹੋ ਪੂਰਾ ਰੀਝਾਂ ਦੇ ਨਾਲ ਟਰੈਕਟਰ ਰੱਖਿਆ ਹੋਇਆ ਹੈਗਾ।
ਫੁੱਲ ਟੌਪ ਮਾਡਲ ਵਾਲਾ ਗਾ। ਪੂਰਾ ਪੂਰਾ ਬਈ ਓਕੇ ਆ ਸਾਰਾ।
ਤੇ ਵਧੀਆ, ਜੇ ਕਿਸੇ ਨੇ ਡਿੱਕ ਵਗੈਰਾ ਲਵਾਉਣਾ ਹੋਵੇ ਉਹਦੇ ਵਾਸਤੇ ਵੀ ਅਲੱਗ ਤੋਂ ਸਪੇਸ ਛੱਡੀ ਹੋਈ ਹੈਗੀ, ਡਿੱਕ ਵਗੈਰਾ ਲਵਾ ਸਕਦੇ ਹੋ। ਬਾਈ, ਗੱਲ ਕਰ ਲਈਏ ਮਾਡਲ ਦੀ ਆਪਾਂ ਇਹਦੀ।
ਇਹ ਮਾਡਲ ਦੋ ਹਜ਼ਾਰ ਅਠਾਰਾਂ ਬਾਈ।
ਠੀਕ ਹੈ ਜੀ।
ਹਾਂਜੀ।
ਬਹੁਤ ਸੋਹਣੀ ਕੰਡੀਸ਼ਨ ਦਾ ਪਿਆ ਇਹ ਵੀ ਟਰੈਕਟਰ। ਤੇ ਡਿਮਾਂਡ ਕਿੰਨੀ ਹੈ ਬਾਈ ਇਹਦੀ?
ਡਿਮਾਂਡ ਇਹਦੀ ਚਾਰ ਲੱਖ ਅਠਾਨਵੇਂ ਹਜ਼ਾਰ ਰੁਪਈਆ ਬਾਈ।
ਠੀਕ ਹੈ ਜੀ। ਇੰਜਨ ਗੇਅਰ ਪੱਖੋਂ ਕਿਵੇਂ ਜੀ ਇਹ?
ਹਾਂ, ਇੰਜਨ ਗੇਅਰ ਪਿੱਛੇ ਪੂਰਾ ਓਕੇ ਬਾਈ।
ਠੀਕ ਹੈ ਜੀ। ਤੇ ਅੱਗੇ ਬਾਈ ਕੋਲ ਇੱਕ ਹੋਰ ਟਰੈਕਟਰ ਇੱਧਰਲੇ ਪਾਸੇ ਖੜਾ ਹੈਗਾ, ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ।
ਹਾਂਜੀ। ਇਹ ਦੋ ਹਜ਼ਾਰ ਇੱਕੀ ਮਾਡਲ ਆ ਬਾਈ।
ਠੀਕ ਹੈ ਜੀ।
ਹਾਂਜੀ।
ਤੇ ਇਹਦੀ ਇੰਜਨ ਗੇਅਰ ਦੀ ਜੀ?
ਪੂਰਾ ਓਕੇ ਆ ਬਾਈ ਸਾਰਾ।
ਠੀਕ ਹੈ। ਮਾਡਲ ਕਿੰਨਾ ਜੀ ਇਹ?
ਨਾਲ ਮਾਡਲ ਦੋ ਹਜ਼ਾਰ ਇੱਕੀ ਬਾਈ।
ਠੀਕ ਹੈ। ਤੇ ਮਿੱਤਰੋ, ਇਹਦੇ ਵੀ ਤੁਸੀਂ ਵੇਖ ਸਕਦੇ ਹੋ ਕਵਰ ਵਗੈਰਾ ਬਿਲਕੁਲ ਵਧੀਆ ਪਏ ਨੇ, ਨਵੇਂ ਪਏ ਨੇ ਕਵਰ ਵਗੈਰਾ ਤਾਂ ਇੱਧਰ, ਤੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਗਿਆ ਵੀ ਟਰੈਕਟਰ।
ਹੂੰ ਨਾਲ ਦੀ ਟਾਇਰ ਨੇ ਬਾਈ, ਅੱਸੀ ਪਚਾਸੀ ਪੈਸੇ।
ਪ੍ਰੈਸ਼ਰ ਸਟੀਅਰਿੰਗ ਨਾਲ ਦੇ ਟਾਇਰ ਨੇ, ਅੱਸੀ ਪਚਾਸੀ ਟਾਇਰ ਹੈਗੇ ਨੇ। ਤੇ ਇਹਦੀ ਬਾਈ ਡਿਮਾਂਡ ਦੀ ਗੱਲ ਕਰ ਲਈਏ।
ਡਿਮਾਂਡ ਇਹਦੀ ਛੇ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਬਾਈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਵਿੱਚ ਵੀ ਵਧੀਆ ਡਿਸਕਾਊਂਟ ਕਰ ਦੋਗੇ ਮੌਕੇ ਤੇ। ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਇੱਕ ਹੋਰ ਟਰੈਕਟਰ ਖੜਾ ਗਾ, Arjun Tractor. ਪਹਿਲਾਂ ਤੁਸੀਂ Arjun Tractor ਦੀ ਲੁੱਕ ਵੇਖ ਸਕਦੇ ਹੋ। ਬਹੁਤ ਲੋਕਾਂ ਦੀ ਰੀਝ ਹੁੰਦੀ ਹੈ ਕਿ Arjun Tractor ਹੋਵੇ ਆਪਣੇ ਖੇਤਾਂ ਦੇ ਵਿੱਚ ਚੱਲਦਾ ਹੋਇਆ। ਤੇ
ਫਰੰਟ ਵਾਲੇ ਟਾਇਰ ਇਹਦੇ ਵੱਡੇ ਨੇ, ਜਹਾਜੀ ਟਾਇਰ ਪਏ ਹੋਏ ਨੇ, ਬਾਈਕ ਵਾਲੇ ਨਾਲ ਦੀ ਨੇ ਬਾਈ।
ਠੀਕ ਹੈ ਜੀ। ਮਿੱਤਰੋ, ਜਹਾਜੀ ਟਾਇਰ ਪਾਇਆ ਹੋਇਆ। ਤੇ ਇੰਜਨ ਗੇਅਰ ਦੀ ਗੱਲ ਕਰ ਲਈਏ ਆਪਾਂ ਇਹਦੀ, ਇੰਜਨ ਗੇਅਰ ਪੱਖੋਂ ਕਿਵੇਂ ਜੀ?
ਇੰਜਨ ਗੇਅਰ ਪੱਖੋਂ ਪੂਰਾ ਓਕੇ ਆ ਬਾਈ।
ਠੀਕ ਹੈ ਜੀ, ਸਾਈਡ ਗੇਅਰ ਦੇ ਵਿੱਚ ਹੈ ਜੀ ਮਿੱਤਰੋ।
ਦੋ ਹਜ਼ਾਰ ਉੱਨੀ ਮਾਡਲ ਆ।
ਤੇ ਗੱਲ ਕਰ ਲਈਏ ਆਪਾਂ ਡਿਮਾਂਡ ਦੀ ਜੀ ਇਹਦੀ।
ਡਿਮਾਂਡ ਇਹਦੀ ਹੈਗੀ ਹੈ ਬਾਈ ਪੰਜ ਲੱਖ ਤੇ ਸਤਾਹਠ ਹਜ਼ਾਰ ਰੁਪਈਆ।
ਠੀਕ ਹੈ। ਤੇ ਬਾਈ, ਹੁਣ ਆਪਾਂ ਗੱਲ ਕਰ ਲਈਏ ਕਿਸੇ ਨੂੰ ਕੋਈ ਵੀ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ, ਇੱਧਰਲੇ ਪਾਸੇ Arjun Tractor ਖੜਾ ਹੈਗਾ ਤੇ ਇੱਧਰਲੇ ਪਾਸੇ ਸਵਰਾਜ ਤੇ ਉੱਧਰਲੇ ਪਾਸੇ ਮੈਸੀ ਟਰੈਕਟਰ, ਉਹਦੇ ਵਾਸਤੇ ਆਪਣਾ ਕੋਈ ਮੋਬਾਈਲ ਨੰਬਰ?
ਮੋਬਾਈਲ ਨੰਬਰ ਛਿਆਸੀ ਨੌ ਪਚਾਨਵੇਂ ਵੀ ਦਸ ਪੰਜ ਸੌ ਅੱਠ।
ਮਿੱਤਰੋ, ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ ਟਰੈਕਟਰ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।